ਤੇ ਦੂਜੀ ਗੱਲ, ਇਹ ਖਾਲਿਸਤਾਨ ਮੰਗਦੇ ਆ। ਖਾਲਿਸਤਾਨ ਬਣ ਗਿਆ ਫਿਰ ਕੀ ਕਰੋਗੇ? ਫਿਰ ਤਾਂ ਜਣੇ ਖਣੇ ਨੂੰ ਮਾਰ ਦੇਣਗੇ। ਇਹ ਕੀ ਕਸੂਰ ਸੀਗਾ, ਉਹਨੂੰ ਜਾਨ ਤੋਂ ਮਾਰ ਦਿੱਤਾ ਗਿਆ, ਕਿਉਂ? ਕਾਰਨ ਆਪਣੇ ਹਾਣ ਦੇ ਨਾਲ ਲਾਇਆ ਹੁੰਦਾ ਨਾ ਮੱਥਾ, ਫਿਰ ਪਤਾ ਲੱਗਦਾ ਵੀ ਕੌਣ ਹੈ ਕੌਣ ਨਹੀਂ। ਇਹਨਾਂ ਨੇ ਤਾਂ ਸਿਰਫ ਗਰੀਬ ਦੇ ਕੇ ਟਾਰਗੇਟ ਕੀਤਾ, ਉਹਨੂੰ ਮਾਰ ਦਿੱਤਾ। ਪਰਿਵਾਰ ਦਾ ਸਾਥ ਦੇਵਾਂਗੇ ਅਸੀਂ, ਹਾਈ ਕੋਰਟ ਤੱਕ ਦਾ ਰੁਖ ਕਰਾਂਗੇ, ਇਹਨੂੰ ਸਜ਼ਾ ਕਰਾ ਕੇ ਛੱਡਾਂਗੇ ਬੰਦਿਆਂ ਨੂੰ। ਇਹਨਾਂ ਤੋਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹਨਾਂ ਨੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਤਾ। 3 ਮਹੀਨਿਆਂ 'ਚ ਕੀਤਾ ਕੀ ਹੈ? ਕੋਈ ਕੰਪਲੇਂਟ ਦਿੱਤੀ ਹੈ? ਕੋਈ ਥਾਣੇ ਦਿੱਤੀ ਹੈ? ਕੋਈ ਸਾਈਬਰ ਸੈੱਲ ਨੂੰ ਕੰਪਲੇਂਟ ਦਿੱਤੀ ਹੈ? ਨਹੀਂ ਦਿੱਤੀ। ਕੋਈ ਡੀਜੀਪੀ ਨੂੰ ਕੰਪਲੇਂਟ ਦਿੱਤੀ ਹੈ? ਨਹੀਂ ਦਿੱਤੀ। ਤੂੰ ਕੌਣ ਹੈ ਕਰਨ ਵਾਲਾ? ਤੂੰ ਪੁੱਛਣ ਵਾਲਾ ਕੌਣ ਹੈ? ਤੇਰੇ ਕੋਲ ਕਿਆ ਅਥਾਰਟੀ ਹੈ ਕਿ ਤੂੰ ਕਿਸੇ ਨੂੰ ਜਾਨ ਤੋਂ ਮਾਰ ਦੇ? ਕਹਿੰਦਾ ਸੂਰਵੀਰ ਸੀਗਾ, ਯੋਧਾ ਸੀਗਾ, ਫਿਰ ਭੱਜਿਆ ਕਿਉਂ ਹੈ? ਦੋ ਸਾਥੀ ਅਰੈਸਟ ਹੋ ਗਏ, ਉਹਨੂੰ ਅੱਜ ਜੇਲ੍ਹ ਭੇਜ ਦਿੱਤਾ ਗਿਆ, ਰਿਮਾਂਡ ਖਤਮ ਹੋ ਗਿਆ, ਜੇਲ੍ਹ ਭੇਜ ਦਿੱਤਾ। ਜੇ ਤੇਰੇ 'ਚ ਐਡਾ ਦਮ ਸੀਗਾ, ਤੂੰ ਇੱਥੇ ਰਹਿੰਦਾ ਨਾ। ਕਿ ਮੈਂ ਉਹਨੂੰ ਕੁੜੀ ਨੂੰ ਕਹਿੰਦਾ ਮੈਂ 2.5 ਲੱਖ ਰੁਪਏ ਮਹੀਨੇ ਦਾ ਦੇਂਗਾ, ਕਿਹੜਾ ਦੇਤਾ? ਕਿਹੜੀ ਬੈਂਕ ਸਟੇਟਮੈਂਟ ਹੈ ਜਿਹੜਾ ਉਹਨੂੰ ਕੈਸ਼ ਦਿੱਤਾ? ਕਦੇ ਕੋਈ ਪੈਸਾ ਨਹੀਂ ਦਿੱਤਾ। ਝੂਠਾ ਗੁੰਮਰਾਹ ਕਰ ਰਿਹਾ ਲੋਕਾਂ ਨੂੰ ਕਿ ਮੈਂ 2.5 ਲੱਖ ਦੀ ਆਫਰ ਦਿੱਤੀ ਸੀ, ਕੋਈ ਨਹੀਂ ਦਿੱਤੀ। ਉਹ ਕੁੜੀ ਦੇ ਸਿਰ ਤੇ ਪੰਜ ਘਰ ਚੱਲਦੇ ਸੀਗੇ। ਲੋਕ ਕਹਿੰਦੇ ਸੀ ਸਾਡੇ ਸਿੰਘ ਨਾਲ ਖੜ੍ਹੇ ਆ, ਸਾਨੂੰ ਡਰਨ ਦੀ ਲੋੜ ਨਹੀਂ, ਪਰ ਅੱਜ ਜੇ ਬਾਣਾ ਦੇਖ ਲੈਣਗੇ ਨਾ, ਉਹ ਕਹਿੰਦੇ ਯਾਰ ਨਿਹੰਗ ਸਿੰਘ ਖੜ੍ਹੇ ਨੇ, ਸਾਨੂੰ ਡਰ ਲੱਗ ਰਿਹਾ। ਇੱਦਾਂ ਦਾ ਮਾਹੌਲ ਪੈਦਾ ਕਰ ਦਿੱਤਾ ਇਹਨਾਂ ਨੇ, ਦੇਖੋ ਤੁਸੀਂ।
ਸਤਿ ਸ਼੍ਰੀ ਅਕਾਲ ਜੀ, Mitti ਚੈਨਲ ਦੇ ਨਾਲ ਜੁੜੇ ਹੋ ਤੁਸੀਂ। ਪੰਜਾਬ ਦੇ ਵਿੱਚ ਇੱਕ ਮੁੱਦਾ ਭਖਿਆ ਹੋਇਆ ਹੈ ਜਿਹਦਾ ਜੋ ਇੱਕ ਬੜਾ ਹੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਭਾਬੀ ਕਮਲ ਕੌਰ ਦਾ ਕਤਲ ਮਹਿਰੋਂ ਹੁਣਾਂ ਵੱਲੋਂ। ਜਿੱਥੇ ਇੱਕ ਪਾਸੇ ਮਹਿਰੋਂ ਹੁਣਾਂ ਦਾ ਬਹੁਤ ਲੋਕ ਸਾਥ ਦੇ ਰਹੇ ਨੇ, ਉੱਥੇ ਇੱਕ ਧਿਰ ਇੱਦਾਂ ਦਾ ਵੀ ਹੈ ਜਿਸ ਨੇ ਮਹਿਰੋਂ ਹੁਣਾਂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਸੋ ਮੇਰੇ ਨਾਲ ਮੌਜੂਦ ਨੇ ਸਿਮਰਨਜੀਤ ਸਿੰਘ ਮਾਨ ਜੀ। ਸਤਿ ਸ਼੍ਰੀ ਅਕਾਲ ਸਰ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਜੀ।
ਇੱਕ ਪਾਸੇ ਮਹਿਰੋਂ ਹੁਣਾਂ ਦਾ ਸਾਥ ਦੇ ਰਹੇ ਨੇ ਲੋਕ, ਤੁਸੀਂ ਮੋਰਚਾ ਖੋਲ੍ਹਤਾ, ਕੀ ਗੱਲ ਹੋਈ?
ਦੇਖੋ, ਗੱਲ ਆਪਾਂ ਤਾਂ ਸੱਚ ਦੇ ਨਾਲ ਖੜ੍ਹੇ ਆਂ, ਝੂਠ ਦੇ ਨਾਲ ਨਹੀਂ ਖੜ੍ਹੇ। ਕੀ ਕਸੂਰ ਸੀਗਾ ਕਿ ਵੀਡੀਓ ਪਾਉਂਦੀ ਸੀਗੀ, ਅਸ਼ਲੀਲ ਵੀਡੀਓ ਬਣਾ ਕੇ ਪਾਉਂਦੀ ਸੀ, ਇੱਦਾਂ ਦੇ ਕੰਟੈਂਟ ਪਾਉਂਦੇ ਸੀਗੇ ਕਿ ਉਹਨੂੰ ਜਾਨ ਤੋਂ ਮਾਰ ਦਿੱਤਾ ਗਿਆ। ਕਿਉਂ? ਕਾਰਨ ਕਾਹਤੋਂ ਮਾਰਤਾ? ਕਾਨੂੰਨ ਦੀ ਉਲੰਘਣਾ ਕਰਕੇ ਉਹਨੂੰ ਮਾਰ ਹੀ ਦਿੱਤਾ। ਅਦਾਲਤਾਂ ਨਹੀਂ ਬੈਠੀਆਂ ਸਾਡੀ, ਪੁਲਿਸ ਨਹੀਂ ਬੈਠੀ, ਇੰਟੈਲੀਜੈਂਸ ਨਹੀਂ ਬੈਠੀ। ਕੀ ਕਰਨਾ ਕੀ ਚਾਹੁੰਦਾ ਸੀਗਾ ਆਪਣੇ ਆਪ ਨੂੰ ਇਹ, ਕਿ ਇਹ ਮਾਹੌਲ ਖਰਾਬ ਕਰੇ ਪੰਜਾਬ ਦਾ? ਕਹਿੰਦਾ ਕਿ ਮੇਰੀ ਗੱਲ ਨਹੀਂ ਮੰਨੀ ਇਹਨੇ ਕਿ ਪਿਛਲੇ 3 ਮਹੀਨਿਆਂ ਤੋਂ, ਪਿਛਲੇ 3 ਮਹੀਨਿਆਂ ਦੀ ਗੱਲ ਕਰੀਏ ਕਿ ਮੈਂ ਸਮਝਾਉਂਦਾ ਸੀ। ਤੂੰ 3 ਮਹੀਨਿਆਂ 'ਚ ਕੀਤਾ ਕੀ ਹੈ? ਕੋਈ ਕੰਪਲੇਂਟ ਦਿੱਤੀ ਹੈ? ਕੋਈ ਥਾਣੇ ਦਿੱਤੀ ਹੈ? ਕੋਈ ਸਾਈਬਰ ਸੈੱਲ ਨੂੰ ਕੰਪਲੇਂਟ ਦਿੱਤੀ ਹੈ? ਨਹੀਂ ਦਿੱਤੀ। ਕੋਈ ਡੀਜੀਪੀ ਨੂੰ ਕੰਪਲੇਂਟ ਦਿੱਤੀ ਹੈ? ਨਹੀਂ ਦਿੱਤੀ। ਤੂੰ ਕੌਣ ਹੈ ਕਰਨ ਵਾਲਾ? ਤੂੰ ਪੁੱਛਣ ਵਾਲਾ ਕੌਣ ਹੈ? ਤੇਰੇ ਕੋਲ ਕਿਆ ਅਥਾਰਟੀ ਹੈ ਕਿ ਤੂੰ ਕਿਸੇ ਨੂੰ ਜਾਨ ਤੋਂ ਮਾਰ ਦੇ? ਕਿਆ ਅਥਾਰਟੀ ਹੈ? ਉਹ ਵੀ ਕਿਸੇ ਤਿੰਨ ਬੰਦੇ ਇੱਕ ਕੁੜੀ ਦੇ ਮਗਰ ਪੈ ਕੇ ਉਹਨੂੰ ਜਾਨ ਤੋਂ ਮਾਰ ਦਿੱਤਾ। ਕਿੱਡੀ ਕੁ ਸ਼ਾਬਾਸ਼ੀ ਹੈ, ਕਿੱਡਾ ਕੁ ਤੂੰ ਯੋਧਾ, ਕਿੱਡਾ ਕੁ ਸੂਰਵੀਰ ਹੈ ਤੂੰ। ਅੱਜ ਪੰਜਾਬ ਦਾ ਕਹਿੰਦੇ ਯੋਧਾ ਏ, ਕਿਸ ਗੱਲ ਦਾ ਯੋਧਾ ਏ? ਮੈਂ ਯੋਧਾ ਨਹੀਂ ਮੰਨਦਾ ਇਹਨੂੰ, ਮੈਂ ਤਾਂ ਮੰਨਦਾ ਨਹੀਂ, ਨਾ ਕਿ ਹੋਰ ਮੰਨਦੇ, ਜੇ ਮੰਨਦੇ ਉਹ ਮੰਨਦੇ ਹੋਣ, ਪਰ ਆਪਾਂ ਦੀ ਯੋਧਾ ਨਹੀਂ ਹੈ, ਬੇਵਕੂਫ ਇਨਸਾਨ ਕਹਿ ਸਕਦੇ ਅਸੀਂ ਤੈਨੂੰ, ਜਿਹਨੇ ਇੱਕ ਕੁੜੀ ਦੇ ਹੱਥ ਚੱਕਿਆ। ਸਾਡੇ ਗੁਰੂਆਂ ਪੀਰਾਂ ਨੇ ਧੀਆਂ ਭੈਣਾਂ ਦੀ ਹਿਫਾਜ਼ਤ ਕੀਤੀ ਹੈ ਔਰ ਜਿਹੜਾ ਬਾਣੇ ਦੀ ਹਿਫਾਜ਼ਤ ਕੀਤੀ ਹੈ, ਉਹ ਅੱਜ ਤੱਕ ਕਦੇ ਕਲੰਕ ਨਹੀਂ ਲਾਇਆ। ਉਹ ਪੂਰੇ ਵਰਲਡ 'ਚ ਸਾਡਾ ਨਿਹੰਗਾਂ ਦਾ ਬਾਣਾ ਫੇਮਸ ਹੈ ਇਸ ਨਾਂ ਤੋਂ ਕਿ ਸਰਦਾਰਾਂ ਦਾ ਨਾਂ ਬਹੁਤ ਉੱਚਾ ਹੈ, ਪਰ ਇਹਨਾਂ ਨੇ ਸਰਦਾਰਾਂ ਦਾ ਨਾਂ ਤਾਂ ਕਲੰਕ ਲਾ ਤਾ ਇਹਨਾਂ ਨੇ।
ਅੰਮ੍ਰਿਤਪਾਲ ਮਹਿਰੋਂ ਦੀ ਗੱਲ ਕਰਦੇ ਜੀ, ਮੈਂ ਪੂਰਾ ਕਲੰਕ ਲਾ ਚੁੱਕੇ ਇਸ ਟਾਈਮ ਦੇਖੋ। ਤੇ ਹੁਣ ਗੱਲ ਕਰਦੇ ਆ, ਇਹ ਕਹਿੰਦਾ ਸੂਰਵੀਰ ਸੀਗਾ, ਯੋਧਾ ਸੀਗਾ, ਫਿਰ ਭੱਜਿਆ ਕਿਉਂ ਹੈ? ਦੋ ਸਾਥੀ ਅਰੈਸਟ ਹੋ ਗਏ, ਉਹਨੂੰ ਅੱਜ ਜੇਲ੍ਹ ਭੇਜ ਦਿੱਤਾ ਗਿਆ, ਰਿਮਾਂਡ ਖਤਮ ਹੋ ਗਿਆ, ਜੇਲ੍ਹ ਭੇਜ ਦਿੱਤਾ। ਜੇ ਤੇਰੇ 'ਚ ਐਡਾ ਦਮ ਸੀਗਾ, ਤੂੰ ਇੱਥੇ ਰਹਿੰਦਾ ਨਾ। ਜੇ ਤੂੰ ਸੱਚਾ ਸੀਗਾ, ਕਹਿੰਦਾ ਮੈਂ ਮਰਡਰ ਨਹੀਂ ਕੀਤਾ ਜਾਂ ਮੇਰਾ ਰੋਲ ਨਹੀਂ, ਪਹਿਲਾਂ ਤੂੰ ਜ਼ਿੰਮੇਵਾਰੀਆਂ ਲੈਂਦਾ ਕਿ ਮੇਰੇ ਸਾਥੀਆਂ ਨੇ ਕੀਤਾ ਤੇ ਨਾਲ ਵੀ ਸੀਗਾ, ਤੇ ਫਿਰ ਤੂੰ ਭੱਜਦਾ ਕਿਉਂ ਆ? ਆਪਣੇ ਪੁਲਿਸ ਨੂੰ ਬਿਆਨ ਦਿੰਦਾ ਨਾ। ਅੱਜ ਤੂੰ ਇੰਡੀਆ ਛੱਡ ਕੇ ਚਲਾ, ਤੈਨੂੰ ਸ਼ਰਮ ਨਹੀਂ ਆਉਂਦੀ? ਇੱਕ ਕੁੜੀ ਦਾ ਕਤਲ ਕਰਕੇ ਤੂੰ ਬਾਹਰ ਚਲਾ ਗਿਆ, ਭੱਜ ਗਿਆ ਕਹਾਂਗਾ, ਭੱਜ ਗਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਇਹਨੂੰ ਇਹ ਗੱਲ ਕਰਦੇ ਆ ਕੀ ਸਾਬਤ ਕੀ ਕਰਨਾ ਚਾਹੁੰਦਾ ਸੀ ਕਿ ਇਸ ਕੁੜੀ ਨੂੰ ਮਾਰਨ ਦੇ ਨਾਲ ਕੰਟੈਂਟ ਬੰਦ ਹੋ ਜਾਣਗੇ ਪੰਜਾਬ 'ਚ? ਨਹੀਂ ਹੋਣਗੇ। ਉਹਨਾਂ ਨੂੰ ਜਿਹੜੇ, ਹਾਂ, ਇਹ ਜਿਹੜੇ ਲਲਚਰ ਫੈਲਾਉਂਦੇ ਨੇ ਜਾਂ ਇੱਦਾਂ ਦੇ ਕੰਮ ਕਰਦੇ, ਉਹਨਾਂ ਨੂੰ ਵੀ ਮੈਂ ਕਹਿੰਦਾ ਕਿ ਤੁਹਾਡੇ 'ਤੇ ਵੀ ਕਾਰਵਾਈ ਹੋਊਗੀ। ਹੁਣ ਜਿਹੜਾ ਕੋਈ ਇੱਦਾਂ ਦੀਆਂ ਵੀਡੀਓ ਬਣਾ ਕੇ ਪਾਊਗਾ ਨਾ, ਉਹਨਾਂ 'ਤੇ ਵੀ ਕਾਰਵਾਈ ਹੋਊਗੀ, ਉਹਨਾਂ ਦਾ ਪੇਜ ਬੰਦ ਕਰਾਇਆ ਜਾਊਗਾ। ਜਿਹੜੀ ਬਣਦੀ ਕਾਰਵਾਈ ਉਹਨਾਂ 'ਤੇ ਮੰਗ ਕਰਾਂਗੇ ਅਸੀਂ ਪ੍ਰਸ਼ਾਸਨ ਤੋਂ ਕਿ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਇਹ ਬੰਦੇ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ। ਅਦਾਲਤਾਂ ਬੈਠੀਆਂ ਸੀ, ਪੁਲਿਸ ਬੈਠੀ ਸੀ, ਸਾਈਬਰ ਬੈਠੀ ਸੀ, ਪਰ ਇਹ ਬੰਦੇ ਨੇ ਉਹਨਾਂ ਦੀ ਉਲੰਘਣਾ ਕੀਤੀ ਹੈ। ਤੇ ਬਾਕੀ ਇਹਦੀ ਗੱਲ ਕਰਦੇ ਹਾਂ, ਮਹਿਰੋਂ ਨੇ ਕਹਿੰਦੇ ਕਿ ਮਹਿਰੋਂ ਨੇ ਸਾਡਾ ਇੱਕ ਸੋਧਾ ਲਾਤਾ, ਜਿਹੜਾ ਗਲਤ ਕਰੂ ਉਹਦਾ ਸੋਧਾ ਲਾਏ। ਕਿਉਂ, ਕਾਹਤੋਂ ਸੋਧਾ ਲਾਵਾਂਗੇ? ਸਾਡੇ ਪੰਜਾਬ 'ਚ ਮਾਹੌਲ ਤੁਸੀਂ ਕੀ ਕਰਨਾ ਕੀ ਚਾਹੁੰਦੇ ਹੋ? ਤੇ ਦੂਜੀ ਗੱਲ, ਇਹ ਖਾਲਿਸਤਾਨ ਮੰਗਦੇ ਆ। ਖਾਲਿਸਤਾਨ ਜੇ ਖਾਲਿਸ ਰਾਜ ਖਾਲਿਸਤਾਨ ਬਣ ਗਿਆ, ਫਿਰ ਕੀ ਕਰੋਗੇ? ਫਿਰ ਤਾਂ ਜਣੇ ਖਣੇ ਨੂੰ ਮਾਰ ਦੇਣਗੇ। ਤੇ ਹੁਣ ਗੱਲ ਕਰੀਏ ਫਤਿਹਗੜ੍ਹ ਸਾਹਿਬ ਦੀ, ਕੱਲ੍ਹ ਗੁੱਟ ਵੱਢਤਾ ਕਿਸੇ ਨਿਹੰਗ ਸਿੰਘ ਨੇ। ਥੋੜ੍ਹੇ ਦਿਨ ਪਹਿਲਾਂ ਦੀ ਗੱਲ ਕਰੀਏ, ਉੱਥੇ ਜਲੰਧਰ ਦੀ ਗੱਲ ਕਰੀਏ, ਕੋਈ ਦੁਕਾਨ 'ਤੇ ਲੜਾਈ ਝਗੜਾ ਹੁੰਦਾ, ਉੱਥੇ ਕਿਰਪਾਨਾਂ ਨਾਲ ਦੇਖੋ ਕਿ ਵੱਢ ਟੁੱਕ ਕਰਦੇ ਸੀ। ਕੀ ਕਸੂਰ ਸੀ ਦੁਕਾਨਦਾਰ ਦਾ? ਇਹ ਨਜਾਇਜ਼ ਤੰਗ ਕਰਦੇ ਨੇ। ਦੋ ਚਾਰ ਹੀ ਲੋਕ ਨੇ ਜਿਹੜੇ ਬਾਣੇ ਨੂੰ ਬਦਨਾਮ ਕਰਨ ਦੇ ਤੁਲੇ ਨੇ। ਨਹੀਂ, ਸਾਡੇ ਗੁਰੂ ਮਹਾਰਾਜ ਨੇ ਐਡੀ ਦੇਣ ਉਹਨਾਂ ਦੀ ਸਾਡੇ 'ਤੇ ਕਿ ਅਸੀਂ ਕੋਈ ਉਹਨਾਂ ਦੇ ਬਾਣੇ ਤੇ ਪੂਰਨੇ 'ਤੇ ਚੱਲ ਨਹੀਂ ਸਕਦੇ ਮਤਲਬ। ਪਰ ਇਹ ਲੋਕਾਂ ਨੇ ਕਲੰਕ ਲਾਤਾ ਬਾਣੇ ਨੂੰ ਉਹਨਾਂ ਦੇ। ਦੇਖੋ, ਹਿਫਾਜ਼ਤ ਲਈ ਬਣਾਏ ਸੀਗੇ, ਲੋਕ ਕਹਿੰਦੇ ਸੀ ਸਾਡੇ ਸਿੰਘ ਨਾਲ ਖੜ੍ਹੇ ਆ, ਸਾਨੂੰ ਡਰਨ ਦੀ ਲੋੜ ਨਹੀਂ। ਪਰ ਅੱਜ ਜੇ ਬਾਣਾ ਦੇਖ ਲੈਣਗੇ ਨਾ, ਉਹ ਕਹਿੰਦੇ ਯਾਰ ਨਿਹੰਗ ਸਿੰਘ ਖੜ੍ਹੇ ਨੇ, ਸਾਨੂੰ ਡਰ ਲੱਗ ਰਿਹਾ। ਇੱਦਾਂ ਦਾ ਮਾਹੌਲ ਪੈਦਾ ਕਰ ਦਿੱਤਾ ਇਹਨਾਂ ਨੇ, ਦੇਖੋ ਤੁਸੀਂ।
ਪੂਰੇ ਮਾਮਲੇ ਦੇ ਵਿੱਚ ਗਲਤ ਕੌਣ ਲੱਗਦਾ ਤੁਹਾਨੂੰ? ਕਿਉਂਕਿ ਜੇ ਇੱਕ ਪਾਸੇ ਮਹਿਰੋਂ ਹੋਣਾਂ ਦੀ ਗੱਲ ਕਰੀਏ ਕਿ ਉਹਨਾਂ ਨੂੰ ਕਾਨੂੰਨ ਨਹੀਂ ਹੱਥ 'ਚ ਲੈਣਾ ਚਾਹੀਦਾ ਸੀਗਾ, ਤੇ ਕਮਲ ਕੌਰ ਭਾਬੀ ਵੀ ਇੱਦਾਂ ਦੀਆਂ ਵੀਡੀਓ ਬਣਾਉਂਦੀ ਹੁੰਦੀ ਸੀ ਜੋ ਅਸੀਂ ਪਰਿਵਾਰ 'ਚ ਬਹਿ ਕੇ ਨਹੀਂ ਦੇਖ ਸਕਦੇ ਸੀ।
ਮੈਂ ਤੁਹਾਡੀ ਗੱਲ ਮੰਨਦਾ, ਕੁੜੀ ਗਲਤ ਸੀ ਜਿਹੜੀ ਵੀਡੀਓ ਇੱਦਾਂ ਦੇ ਕੰਟੈਂਟ ਬਣਾਉਂਦੀ ਨੂੰ ਸ਼ਰਮ ਆਉਣੀ ਚਾਹੀਦੀ ਸੀਗੀ, ਠੀਕ ਹੈ। ਤੇ ਬਟ ਲੇਕਿਨ ਜਿਹੜਾ ਮਹਿਰੋਂ ਦਾ, ਅੰਮ੍ਰਿਤਪਾਲ ਮਹਿਰੋਂ ਦਾ ਤਰੀਕਾ ਗਲਤ ਸੀ। ਉਹਨੂੰ ਮੌਤ ਦੇ ਘਾਟ ਉਤਾਰਿਆ ਕਿਉਂ? ਤਿੰਨ ਬੰਦਿਆਂ ਨੇ ਕਿਉਂ ਮਾਰਿਆ ਉਹਨੂੰ? ਕਾਰਨ ਕੀ ਸੀਗਾ? ਉਹਨੂੰ ਮਾਰਨ ਦੀ ਲੋੜ ਕੀ ਪੈ ਗਈ ਸੀਗੀ? ਪਰ ਦੇਖੋ, ਇਹਦੀ CBI ਤੱਕ ਜਾਂਚ ਹੋਣੀ ਚਾਹੀਦੀ ਹੈ ਕਿ ਕਿਉਂ ਮਾਰਿਆ ਉਹਨੂੰ। ਵੀਡੀਓ ਦਾ ਵਿਸ਼ਾ ਨਹੀਂ ਹੈ, ਕੋਈ ਹੋਰ ਵੀਡੀਓ ਬਹੁਤ ਸਾਹਮਣੇ ਆਉਣਗੀਆਂ ਜਿਨ੍ਹਾਂ ਨੇ ਕੀਤਾ ਨਹੀਂ, ਘਟੀਆ ਕਰਤੂਤ ਕੀਤੀ ਉਹ ਭੈਣ ਨਾਲ ਜਿਹੜੀ ਤਾਂ ਇਸ ਦੁਨੀਆ 'ਚ ਨਹੀਂ ਹੈ। ਤੇ ਇਹਨੂੰ ਨਹੀਂ ਕਰਨਾ ਚਾਹੀਦਾ ਸੀ, ਇਹਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਇੱਕ ਕੁੜੀ ਨੂੰ ਧੋਖੇ ਨਾਲ ਘਰੋਂ ਬੁਲਾ ਕੇ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੇਖੋ, ਸ਼ਰਮ ਆਉਣੀ ਚਾਹੀਦੀ ਸੀ ਇਹਨਾਂ ਨੂੰ, ਮੈਂ ਇਹੀ ਕਹਿ ਸਕਦਾ।
ਕਮਲ ਕੌਰ ਨੂੰ ਭੈਣ ਕਹਿੰਦੇ ਪਏ ਹੋ ਸਰ ਤੁਸੀਂ, ਜਦੋਂ ਉਹਦਾ ਸੰਸਕਾਰ ਹੋਇਆ ਸੀਗਾ ਉਦੋਂ ਤੁਸੀਂ ਕਿੱਥੇ ਸੀਗੇ?
ਮੈਂ ਉਸ ਟਾਈਮ ਬੰਬੇ ਸੀਗਾ। ਮੈਂ ਬੰਬੇ ਤੋਂ ਮੈਂ ਹੁਣੇ ਆਇਆ। ਮੈਂ ਜਦੋਂ ਆਇਆ, ਮੈਂ ਨਾਲੇ ਪੀਸੀ ਕਰਤੀ, ਉਹਦੇ ਘਰਦਿਆਂ ਨਾਲ ਸੰਪਰਕ ਕੀਤਾ। ਅਸੀਂ ਹੁਣ ਐਸਐਸਪੀ ਦਾ ਜਾ ਕੇ ਐਸਐਸਪੀ ਨਾਲ ਗੱਲ ਕਰਾਂਗੇ, ਉਹਨਾਂ ਦੇ ਪਰਿਵਾਰ ਨੂੰ ਲੈ ਕੇ ਗੱਲ ਕਰਾਂਗੇ, ਬਠਿੰਡਾ ਸੀਐਸਐਸਪੀ ਸਾਹਿਬ ਨੂੰ ਮਿਲਾਂਗੇ, ਡੀਸੀ ਸਾਹਿਬ ਨੂੰ ਮਿਲਾਂਗੇ। ਜੋ ਵੀ ਕਾਰਵਾਈ ਪੁਲਿਸ ਲੱਗੀ ਹੈ, ਇਹ ਨਹੀਂ ਕਹਿੰਦਾ ਕਿ ਨਹੀਂ, ਪੁਲਿਸ ਕਾਰਵਾਈ ਆਪਣੀ ਕਰਦੀ ਹੈ, ਜਿੱਥੇ ਵੀ ਹੋਇਆ ਇਹਨੂੰ ਲੱਭ ਕੇ ਜ਼ਰੂਰ ਲਿਆਏਗੀ, ਪਰ ਅਸੀਂ ਇੱਕ ਵਾਰ ਪਰਿਵਾਰ ਦਾ ਸਾਥ ਦੇਵਾਂਗੇ। ਅਸੀਂ ਹਾਈ ਕੋਰਟ ਤੱਕ ਦਾ ਰੁੱਖ ਕਰਾਂਗੇ, ਇਹਨੂੰ ਸਜ਼ਾ ਕਰਾ ਕੇ ਛੱਡਾਂਗੇ ਬੰਦਿਆਂ ਨੂੰ। ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹਨਾਂ ਨੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਤਾ। ਇਹ ਯੋਧੇ ਦੱਸਦੇ ਇਹਨਾਂ ਨੂੰ, ਯੋਧੇ ਕਿਸ ਗੱਲ ਦੀਆਂ? ਇਹ ਯੋਧੇ ਤਾਂ ਸਾਡੇ ਤਿੰਨੋਂ ਹੋਏ ਨੇ, ਸ਼ਹੀਦ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਇਹ ਯੋਧੇ ਸੀਗੇ। ਇਹਦੀਆਂ ਅੱਜ ਫਲੈਕਸਾਂ ਲੱਗ ਰਹੀਆਂ ਲੁਧਿਆਣੇ 'ਚ, ਕਰਤਾਰ ਸਿੰਘ ਸਰਾਭੇ ਦੀਆਂ ਲਾ ਦਿਓ, ਊਧਮ ਸਿੰਘ ਦੀਆਂ ਲਾ ਦਿਓ, ਸ਼ਹੀਦ ਭਗਤ ਸਿੰਘ ਦੀਆਂ ਲਾ ਦਿਓ, ਕਿਉਂ ਨਹੀਂ ਲਾਈਆਂ ਉਹਨਾਂ ਦੀਆਂ? ਇਹਦਾ ਕੀ ਹੈ, ਪੰਜਾਬ ਨੂੰ ਕੀ ਦੇਣਾ? ਇੱਕ ਬਲੈਕਮੇਲਰ ਸੀਗਾ, ਕਦੇ ਗੁਰਦੁਆਰੇ ਦੇ ਕਬਜ਼ਾ ਕਰਦਾ ਸੀ, ਕਿਤੇ ਗੁਰਦੁਆਰੇ ਦੇ ਕੰਮ ਨੂੰ ਕਹਿੰਦਾ ਮੈਨੂੰ ਪੈਸੇ ਦਿੱਤੇ ਮੈਂ ਤਾਂ ਉੱਥੇ ਕੰਮ ਕਰਨ ਜਾਊਂਗਾ, ਇੱਦਾਂ ਦੇ ਕੰਮ ਕਰਦਾ ਸੀਗਾ। ਨਾਲਾਗੜ੍ਹ ਤੋਂ ਬੱਦੀ ਜਾਂਦੇ ਗੁਰਦੁਆਰਾ ਸਾਹਿਬ ਸੀ, ਉੱਥੇ ਕਬਜ਼ਾ ਕਰ ਲਿਆ ਸੀ ਇਹਨੇ। ਕਿਉਂ ਕਰ ਲਿਆ ਸੀ ਕਬਜ਼ਾ? ਕਿ ਪੈਸੇ ਦੇ ਮਾਰੇ ਕਿ ਮੈਂ ਕਬਜ਼ਾ ਕਰ ਲਾਂ, ਆਪਣਾ ਘਰ ਚਲਾ ਸਕਾਂ? ਕਿਉਂ? ਇਹਦੀ ਕੋਈ ਹੋਰ। ਅੱਛਾ, ਦੂਜੀ ਗੱਲ ਇਹ ਵੀ ਹੈ ਕਿ ਮੈਂ ਉਹਨੂੰ ਕੁੜੀ ਨੂੰ ਕਹਿੰਦਾ ਮੈਂ 2.5 ਲੱਖ ਰੁਪਏ ਮਹੀਨੇ ਦਾ ਦੇਵਾਂਗਾ, ਕਿਹੜਾ ਦੇਤਾ? ਕਿਹੜੀ ਬੈਂਕ ਸਟੇਟਮੈਂਟ ਹੈ ਜਿਹੜਾ ਉਹਨੂੰ ਕੈਸ਼ ਦੇ? ਕਦੇ ਕੋਈ ਪੈਸਾ ਨਹੀਂ ਦਿੱਤਾ। ਝੂਠਾ ਗੁੰਮਰਾਹ ਕਰ ਰਿਹਾ ਲੋਕਾਂ ਨੂੰ ਕਿ ਮੈਂ 2.5 ਲੱਖ ਦੀ ਆਫਰ ਦਿੱਤੀ ਸੀ, ਕੋਈ ਨਹੀਂ ਦਿੱਤੀ। ਉਹ ਕੁੜੀ ਦੇ ਸਿਰ 'ਤੇ 5 ਘਰ ਚੱਲਦੇ ਸੀਗੇ। ਉਹਨੂੰ ਸਾਈਬਰ ਜਾ ਕੇ ਉਹਦੀ ਕੰਪਲੇਂਟ ਕਰਨੀ ਚਾਹੀਦੀ ਸੀਗੀ, ਉਹਨੂੰ ਸਮਝਾਇਆ ਜਾ ਸਕਦਾ, ਸਾਈਬਰ ਤੋਂ ਪਰਚਾ ਹੋਣਾ ਚਾਹੀਦਾ ਸੀਗਾ, ਪਰ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਹ ਬਹੁਤ ਗਲਤ ਹੋਇਆ ਕੁੜੀ ਨਾਲ। ਹੁਣ ਅਸੀਂ ਉਸ ਪਰਿਵਾਰ ਨੂੰ ਇਨਸਾਫ ਦਵਾ ਕੇ ਛੱਡਾਂਗੇ। ਅਸੀਂ ਤਾਂ ਬੜੇ ਬੜੇ ਨਹੀਂ ਛੱਡੇ, ਬਲਜਿੰਦਰ ਵਰਗੇ ਪਾਸਟਰ, ਜਸ਼ਨ ਪਾਸਟਰ ਵਰਗੇ, ਹੋਰ ਬਹੁਤ ਸਾਰੇ ਆਏ ਗਏ ਗਏ, ਅਸੀਂ ਉਹਨਾਂ ਨੂੰ ਵੀ ਸਜ਼ਾ ਦਵਾਈ, ਅਸੀਂ ਇਹਨੂੰ ਵੀ ਸਜ਼ਾ ਦਵਾ ਕੇ ਜਿੱਥੇ ਮਰਜ਼ੀ ਭੱਜ ਲਏ। ਅਸੀਂ ਉਸ ਪਰਿਵਾਰ ਦੇ ਨਾਲ ਜੁੜੇ ਹਾਂ ਔਰ ਮੋਢੇ ਨਾਲ ਮੋਢੇ ਲਾ ਕੇ ਖੜ੍ਹਾ ਉਹਨਾਂ ਦੇ ਨਾਲ, ਇਹਨਾਂ ਨੂੰ ਇਨਸਾਫ ਦਵਾਵਾਂਗੇ ਅਸੀਂ।
ਜਿੱਥੇ ਇੱਕ ਪਾਸੇ ਦਿਖਾਈ ਦਿੰਦਾ ਵੀ ਇੱਕ ਕੁੜੀ ਆ ਉਹ ਵੀਡੀਓ ਬਣਾਉਂਦੀ ਜੋ ਕਿ ਅਸੀਂ ਫੈਮਿਲੀ 'ਚ ਬਹਿ ਕੇ ਨਹੀਂ ਦੇਖ ਸਕਦੇ, ਪਰ ਇੱਕ ਪਾਸੇ ਸਰ ਇੱਦਾਂ ਵੀ ਹੈ ਵੀ ਬਹੁਤ ਸਾਰੇ ਜਿਹੜੇ ਲੋਕ ਨੇ, ਸਾਨੂੰ ਪਤਾ ਵੀ ਨਹੀਂ ਹੈ ਕਿ ਉਹਨਾਂ ਵਿੱਚੋਂ ਮੁੰਡੇ ਨੇ ਜਾਂ ਕੁੜੀਆਂ ਨੇ ਗਲਤ ਵੀਡੀਓ ਜੋੜ ਕੇ। ਤੁਸੀਂ ਦੇਖਿਆ ਵੀ ਅਸੀਂ ਇਹਨਾਂ ਪੇਜਾਂ ਨੂੰ ਫੋਲੋ ਨਹੀਂ ਕੀਤਾ, ਪਰ ਫਿਰ ਵੀ ਜਦੋਂ ਅਸੀਂ ਫੋਨ ਚਲਾਉਂਦੇ ਹਾਂ ਜਾਂ ਸਕਰੋਲ ਕਰਦੇ ਹਾਂ, ਕਿਤੇ ਨਾ ਕਿਤੇ ਇੱਦਾਂ ਦੀਆਂ ਵੀਡੀਓ ਆ ਜਾਂਦੀਆਂ ਨੇ ਮੂਹਰੇ, ਜਿਹੜੀਆਂ ਅਸੀਂ ਕਿਸੇ ਦੇ ਨਾਲ ਬਹਿ ਕੇ, ਫੈਮਿਲੀ ਦੇ ਨਾਲ ਬਹਿ ਕੇ ਨਹੀਂ ਦੇਖ ਸਕਦੇ। ਹੁਣ ਜਿਹੜੇ ਲੋਕੀ ਗਲਤ ਵੀਡੀਓ ਨੂੰ ਜੋੜ ਦਿੰਦੇ ਨੇ, ਐਡਿਟ ਕਰ ਦਿੰਦੇ ਨੇ, ਪਿੱਛੇ ਗਲਤ ਵੀਡੀਓ ਲਗਾ ਦਿੰਦੇ ਨੇ, ਜਾਂ ਕੁੜੀਆਂ ਦੇ ਉਹ ਕੁੜੀ ਨੇ ਕੋਈ ਸਹੀ ਵੀਡੀਓ ਵੀ ਪਾਈ ਹੈ, ਸੂਟ ਪਾ ਕੇ ਵੀਡੀਓ ਪਾਈ, ਉਹਦੇ ਥੱਲੇ ਗਲਤ ਕਮੈਂਟ ਕਰਦੇ ਨੇ, ਉਹਨਾਂ 'ਤੇ ਕਿੱਦਾਂ ਆਪਾਂ ਕੰਟਰੋਲ ਕਰਾਂਗੇ?
ਦੇਖੋ, ਹੁਣ ਜਿਹੜੇ ਅੱਗੇ ਦੀ ਗੱਲ ਕਰੀਏ, ਅਸੀਂ ਪ੍ਰਸ਼ਾਸਨ ਦੇ ਅੱਗੇ ਮੈਂ ਆਪਣਾ ਮੰਗ ਪੱਤਰ ਦੇਵਾਂਗਾ, ਮਹਿਲਾ ਕਮਿਸ਼ਨਰ ਨੂੰ ਮਿਲਾਂਗਾ, ਪੰਜਾਬ ਮਹਿਲਾ, ਇਹਨਾਂ ਦੇ ਅੱਗੇ ਮੰਗ ਪੱਤਰ ਦੇਵਾਂਗਾ ਕਿ ਜਿਹੜੀ ਇੱਦਾਂ ਦਾ ਵੀ ਕੋਈ ਵੀ ਘਟੀਆ ਕਰਤੂਤ ਕਰੂਗਾ ਜਾਂ ਇੱਦਾਂ ਦੇ ਕੰਟੈਂਟ ਪਾਊਗਾ ਜਾਂ ਵੀਡੀਓ ਇੱਦਾਂ ਦੀ ਬਣਾਊਗਾ, ਉਹਦੀ ਕਾਰਵਾਈ ਹੋਣੀ ਚਾਹੀਦੀ। ਨਹੀਂ ਹੋਏਗੀ ਤਾਂ ਮੈਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਊਂਗਾ। ਪਰ ਚਾਰ ਬੰਦਿਆਂ ਨੂੰ ਹੁਣ ਕੰਨ ਹੋਣੇ ਜ਼ਰੂਰੀ ਹੈ ਕਿ ਇੱਦਾਂ ਦੀਆਂ ਵੀਡੀਓ ਨਾ ਪਾਉਣ, ਕੋਈ ਫਾਇਦਾ ਨਹੀਂ ਹੈ, ਇਹ 'ਚ ਤੁਹਾਡਾ ਨੁਕਸਾਨ ਹੈ। ਸਾਰੇ ਪਬਲਿਕ ਦੇਖਦੀ ਹੈ, ਬੱਚੇ ਦੇਖਦੇ ਨੇ, ਫੈਮਲੀਆਂ ਦੇਖਦੇ ਨੇ। ਗਲਤ ਵੀਡੀਓ ਕੋਈ ਨਾ, ਹਾਸੀ ਕਮੇਡੀ ਦੀ ਪਾ ਦਿਓ, ਕੋਈ ਦਿੱਕਤ ਨਹੀਂ, ਪਰ ਸਾਡੇ ਹੀ ਲੋਕ ਨੇ ਜਿਹੜੇ ਇੱਦਾਂ ਦੀ ਵੀਡੀਓ ਦੇਖਦੇ ਨੇ ਜਾਂ ਸ਼ੇਅਰ ਕਰਦੇ ਨੇ, ਉਹਨਾਂ ਨੂੰ ਵੀ ਥੋੜ੍ਹੀ ਸ਼ਰਮ ਚਾਹੀਦੀ ਹੈ। ਅੰਮ੍ਰਿਤਪਾਲ ਮਹਿਰੋਂ ਨਾ ਦੇਖਦਾ, ਉਹਦਾ ਪੇਜ ਕਿਉਂ ਉਹ ਕੀਤਾ ਉਹਨੂੰ? ਨਾ ਦੇਖਦਾ ਨਾ ਅੱਗੇ, ਉਹ ਵੀ ਤਾਂ 3 ਮਹੀਨੇ ਤੋਂ ਦੇਖ ਹੀ ਰਿਹਾ ਹੋਣਾ ਨਾ, ਉਹ ਕਿਉਂ ਦੇਖਦਾ ਸੀਗਾ? ਜੇ ਐਡਾ ਤੂੰ ਸੱਚਾ ਬੰਦਾ ਤਾਂ ਉਹਦੀ ਵੀਡੀਓ ਨਾ ਦੇਖਦਾ, ਹੋਰ ਵੀਡੀਓ ਦੇਖ ਲੈਂਦਾ, ਹੋਰ ਵੀਡੀਓ ਬਥੇਰੀਆਂ ਸੀਗੀਆਂ, ਉਹ ਕਿਉਂ ਨਹੀਂ ਦੇਖੀਆਂ ਨੇ?
ਹੁਣ ਕਹਿੰਦਾ ਕਿ ਮੈਂ ਸੋਧਾ ਲਾਤਾ। ਸੋਧਾ ਲਾਉਣ ਦੀ ਕਿੱਡੀ ਕੁ ਸ਼ਾਬਾਸ਼ੀ ਹੈ? ਕਿੱਦਾਂ ਕੁ ਸੂਰਵੀਰ ਬਣ ਗਿਆ ਇਹ? ਇੱਕ ਜਨਾਨੀ ਨੂੰ ਮਾਰ ਕੇ। ਸਾਡੇ ਮਹਾਰਾਜਾ ਰਣਜੀਤ ਸਿੰਘ ਨੇ ਐਡੇ ਐਡੇ ਰਾਜ ਕੀਤੇ ਨੇ, ਪੂਰੇ ਵਰਲਡ 'ਚ ਕੀਤੇ ਨੇ, ਉਹਨੇ ਕਦੇ ਇੱਥੇ ਔਰਤ ਦੇ ਕਦੇ ਹੱਥ ਨਹੀਂ ਚੱਕਿਆ ਸੀਗਾ, ਜਾਂ ਸਾਡੇ ਗੁਰੂ ਪੀਰਾਂ ਨੇ ਕਿਤੇ ਔਰਤ ਦੇ ਹੱਥ ਨਹੀਂ ਚੱਕਿਆ। ਇਹਨੇ ਤਾਂ ਜਾਨ ਤੋਂ ਹੀ ਮਾਰ ਦਿੱਤਾ। ਕਮਾਲ ਦੀ ਗੱਲ, ਇੱਕ ਬਾਣੇ ਨੂੰ ਬਦਨਾਮ ਕਰ ਦਿੱਤਾ ਗਿਆ। ਕੀ ਕਹਿ ਸਕਦੇ ਹੋ ਦੱਸੋ ਇਹਦੇ ਉੱਪਰ ਜੀ? ਅਸੀਂ ਮੰਗ ਕਰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ। ਇਹਨੇ ਪੰਜਾਬ ਦਾ ਮਾਹੌਲ ਸਭ ਕੁਝ ਖਰਾਬ ਕਰ ਦਿੱਤਾ ਗਿਆ। ਦੇਖੋ, ਜੇ 100 ਬੰਦੇ ਕਹਿੰਦੇ ਨੇ ਬੰਦੇ ਨੇ ਸਹੀ ਕੀਤਾ, ਜੇ ਉਹਦੇ ਘਰਦਿਆਂ ਦਾ ਕੋਈ ਪਰਿਵਾਰਕ ਮੈਂਬਰ ਮਰਿਆ ਜਾਵੇ ਨਾ, ਫਿਰ ਉਹਨਾਂ ਨੂੰ ਤਾਂ ਪਤਾ ਲੱਗੇਗਾ। ਅੱਜ ਉਸ ਪਰਿਵਾਰ ਦਾ ਘਰ ਦਾ ਹਾਲ ਜਾ ਕੇ ਪੁੱਛੋ, ਕੋਈ ਖੜੋ ਤਾਂ ਸਹੀ ਉਹਨਾਂ ਦੇ ਨਾਲ, ਪੁੱਛੋ ਤਾਂ ਸਹੀ ਦਰਦ ਕੀ ਹੈ ਜਿਹਦਾ ਆਪਣਾ ਪਰਿਵਾਰ ਦਾ ਚੰਦ, ਚਾਹੇ ਗਲਤ ਹੈ, ਚਾਹੇ ਮਾੜਾ, ਚਾਹੇ ਚੰਗਾ, ਪਰ ਉਹਨਾਂ ਨੂੰ ਪਤਾ ਹੁੰਦਾ ਹੈ ਆਪਣੇ ਬੱਚੇ ਦਾ ਵੀ ਸਾਡਾ ਬੱਚਾ ਕਿਵੇਂ ਦਾ ਸੀਗਾ, ਸਾਡਾ ਘਰ ਚਲਾ ਰਹੇ ਸੀ ਜਾਂ ਕੁਛ ਕਿਵੇਂ ਵੀ ਸੀਗਾ ਜਾਂ ਹੈ ਨਾ। ਅਤੇ ਹੁਣ ਇਹ ਕਹਿ ਤਾਂ ਰਹੇ ਨੇ ਸਭ, ਉਹਨਾਂ ਦੇ ਘਰੇ ਕੀ ਰਾਸ਼ਨ ਦੇ ਕੇ ਆਉਂਦੇ ਸੀਗੇ? ਕਦੇ ਰਾਸ਼ਨ ਦਿੱਤਾ ਕਿ ਤੂੰ ਬੰਦ ਕਰ ਦੇ, ਤੈਨੂੰ ਰਾਸ਼ਨ ਪਾਣੀ ਦਿੰਦੇ ਹਾਂ? ਕਦੇ ਦਿੱਤਾ? ਕਦੇ ਉਹਦੀ ਫੈਮਿਲੀ ਨੂੰ ਪੁੱਛਿਆ, ਉਹਦੇ ਫਾਦਰ ਨੂੰ ਪੁੱਛਿਆ, ਮਦਰ ਨੂੰ ਪੁੱਛਿਆ, ਪਰ ਪੁੱਛਿਆ ਕਦੇ? ਕਦੇ ਵੀ ਨਹੀਂ ਪੁੱਛਿਆ। ਉਹ ਪੰਜ ਘਰ ਚਲਾਉਂਦੀ, ਬੱਚਿਆਂ ਦੀ ਫੀਸਾਂ ਭਰਦੀ ਸੀ। ਇਹ ਉਹਦਾ ਇਹ ਕਸੂਰ ਸੀਗਾ? ਕਸੂਰ ਸਿਰਫ ਉਹਦਾ ਇਹ ਸੀ ਜਿਹੜੀ ਕੰਟੈਂਟ ਵੀਡੀਓ ਇੱਦਾਂ ਦੀ ਬਣਾਉਂਦੀ ਸੀ, ਉਹ ਗਲਤ ਸੀਗਾ, ਅਸੀਂ ਨਹੀਂ ਉਹਦੇ ਹੱਕ 'ਚ। ਪਰ ਜਿਹੜਾ ਮਾਰ ਦਿੱਤਾ ਗਿਆ ਉਹ ਬਹੁਤ ਬੜਾ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ ਸੀਗਾ। ਜੇ ਇਹਦੇ ਨਾਲ ਕਹਿੰਦੇ ਕਿ ਇਹ ਵੀਡੀਓ ਬਣਾਉਣੀ ਆ ਕੋਈ ਬੰਦ ਕਰ ਦੇਣਗੇ, ਬੰਦ ਹੋ ਜਾਣਗੀਆਂ? ਕਦੇ ਵੀ ਨਹੀਂ ਹੋ ਸਕਦੀਆਂ। ਲਾ ਲਵੇ ਜ਼ੋਰ, ਹੋਰ ਬਥੇਰੀਆਂ ਕੁੜੀਆਂ ਨੇ ਪੂਰੇ ਵਰਲਡ, ਇੰਡੀਆ ਦੀ ਗੱਲ ਕਰੀਏ, ਇੰਡੀਆ ਦੀ, ਬਾਹਰ ਦੇ ਚਲੋ ਛੱਡੋ, ਫਿਲਮਾਂ 'ਚ ਕੀ ਨਹੀਂ ਹੁੰਦਾ, ਸਭ ਦੇਖੇ, ਡਬਲ ਮੀਨਿੰਗ ਗੱਲਾਂ ਹੁੰਦੀਆਂ। ਹਾਊਸਫੁੱਲ 5 ਦੇਖ ਲਓ ਜਿਹੜੀ, ਉਹ 'ਚ ਦੇਖ ਲਓ ਕੀ ਜਲੂਸ ਕੱਢਿਆ ਮੂਵੀ ਦਾ, ਉਹ 'ਚ ਵੀ ਦੇਖ ਲਓ, ਉਹ ਬੰਦ ਕਰਾ ਲੈਣ, ਸਨੀ ਲਿਓਨ ਨੂੰ ਬੰਦ ਕਰਾ ਲੈਂਦੇ, ਉਹ ਤਾਂ ਬੰਦ ਨਹੀਂ ਹੋਈ। ਇਹਨਾਂ ਗਰੀਬ ਬੰਦੇ ਨੂੰ ਟਾਰਗੇਟ ਕੀਤਾ ਇਹ ਕੁੜੀ ਨੂੰ, ਗਰੀਬ ਘਰ ਦੀ ਸੀਗੀ, ਇੱਕ ਪਰਦੇਸੀ ਸੀਗੀ, ਪਰਦੇਸੀ ਕੀ ਯੂਪੀ ਦੀ ਰਹਿਣ ਵਾਲੀ ਸੀ, ਪੰਜਾਬ 'ਚ ਨਾ ਉਹ ਰਹਿੰਦੇ ਸੀਗੇ, ਉਹਨੂੰ ਟਾਰਗੇਟ ਕਰਦੇ। ਆਪਣੇ ਹਾਣ ਦੇ ਨਾਲ ਲਾਇਆ ਹੁੰਦਾ ਨਾ ਮੱਥਾ, ਫਿਰ ਪਤਾ ਲੱਗਦਾ ਵੀ ਕੌਣ ਹੈ ਕੌਣ ਨਹੀਂ। ਇਹਨਾਂ ਨੇ ਤਾਂ ਸਿਰਫ ਗਰੀਬ ਦੇ ਕੇ ਟਾਰਗੇਟ ਕੀਤਾ, ਉਹਨੂੰ ਮਾਰ ਦਿੱਤਾ। ਕਿ ਆਪਣੇ ਹਾਣ ਦੇ ਨਾਲ ਮੱਥਾ ਲਾਇਆ ਹੁੰਦਾ, ਫਿਰ ਪਤਾ ਲੱਗਦਾ ਇਹਨਾਂ ਨੂੰ ਵੀ ਕਿਆ ਭਾਅ ਵਿਕਦੀ ਆ।
ਪੰਜਾਬ ਵਿੱਚ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਲੋਕ ਉਹਨਾਂ ਦਾ ਸਾਥ ਵੀ ਦੇ ਰਹੇ ਨੇ, ਮਹਿਰੋਂ ਹੋਣਾਂ ਦਾ ਸਮਰਥਨ ਕਰਦੇ ਪਏ ਨੇ ਉਹਨਾਂ ਦਾ। ਇਸ ਵਿਚਾਲੇ ਤੁਸੀਂ ਸਰ ਇਹ ਨਹੀਂ ਸੋਚਿਆ, ਜਦੋਂ ਹੁਣ ਤੁਸੀਂ ਉਹਦੇ ਖਿਲਾਫ ਬੋਲ ਰਹੇ ਹੋ ਤੇ ਲੋਕ ਤੁਹਾਨੂੰ ਗਲਤ ਕਮੈਂਟ ਵੀ ਕਰਨਗੇ?
ਵਧੀਆ ਕਰਨ ਦੇ ਲੋਕਾਂ ਨੂੰ ਪਹਿਲਾਂ ਵੀਡੀਓ ਦਾ ਮਤਲਬ ਦੇਖਣ। ਮੈਂ ਦੋਨਾਂ ਪਾਸੇ ਦੀ ਗੱਲ ਕਰੀ, ਇੱਕ ਪਾਸੇ ਦੀ ਗੱਲ ਨਹੀਂ ਮੈਂ ਕੀਤੀ। ਕਰਨ, ਕੋਈ ਪ੍ਰੋਬਲਮ ਨਹੀਂ, ਲੋਕਾਂ ਦਾ ਕੰਮ ਹੈ ਕਮੈਂਟਬਾਜ਼ੀ ਕਰਨਾ, ਕਰਨ ਦੋ ਵਧੀਆ। ਆਪਾਂ ਤਾਂ ਹੱਕ ਲਈ ਲੜ ਰਹੇ ਹਾਂ, ਸੱਚ ਲਈ ਖੜ੍ਹੇ ਹਾਂ, ਕਿਤੇ ਝੂਠ ਲਈ ਨਹੀਂ ਖੜ੍ਹੇ। ਚਾਹੇ ਸਾਡੀ ਸਿਰ ਜਾਨ ਨਾ ਚਲੇ ਜਾਵੇ, ਸਿਰ ਨਾ ਚਲੇ ਜਾਵੇ ਸਾਡਾ, ਅਸੀਂ ਸੱਚ ਉਹ ਪਰਿਵਾਰ ਦੇ ਨਾਲ ਇਨਸਾਫ ਦਵਾ ਕੇ ਛੱਡਾਂਗੇ। ਕਮੈਂਟ ਦਾ ਕੋਈ ਨਹੀਂ, ਜੋ ਇਹਨਾਂ ਲੋਕਾਂ ਦਾ ਕੰਮ ਹੈ ਕਰਨ ਦਿਓ, ਕੋਈ ਗੱਲ ਨਹੀਂ। ਕਮੈਂਟ ਨਾ ਦੇਖੋ, ਕੋਈ ਗੱਲ ਨਹੀਂ, ਕਰਨ ਦਿਓ। ਆਪਾਂ ਉਸ ਪਰਿਵਾਰ ਨੂੰ ਇਨਸਾਫ ਦਵਾ ਕੇ ਛੱਡਾਂਗੇ ਜੀ।
ਕਮਲ ਕੌਰ ਭਾਬੀ ਦਾ ਕਤਲ ਕਰਨਾ ਤੇ ਬਾਕੀ ਹੋਰ ਜਿਹੜੇ ਕੁੜੀਆਂ ਮੁੰਡੇ ਨੇ ਜਾਂ ਹੋਰ ਜਿਹੜੇ ਵੀਡੀਓ ਬਣਾਉਂਦੇ ਹੁੰਦੇ ਸੀਗੇ, ਉਹਨਾਂ ਨੂੰ ਧਮਕੀਆਂ ਦੇਣਾ, ਕਿ ਇਹ ਚੀਜ਼ ਠੀਕ ਹੈ ਕਿ ਕੋਈ ਵੀ ਕਿਸੇ ਨੂੰ ਧਮਕੀ ਦੇ ਸਕਦਾ ਹਰ ਕਿਸੇ ਦੀ, ਕਿ ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਹਰ ਹਰ ਕਿਸੇ ਦੀ ਆਪਣੀ ਪਰਸਨਲ ਲਾਈਫ ਹੈ, ਉਹ ਆਪਣੀ ਲਾਈਫ 'ਚ ਕੁਝ ਵੀ ਕਰ ਸਕਦਾ ਹੈ।
ਬਿਲਕੁਲ ਸਹੀ ਗੱਲ ਹੈ, ਉਹਦੀ ਆਪਣੀ ਪਰਸਨਲ ਲਾਈਫ ਹੈ, ਉਹ ਕੁਝ ਵੀ ਕਰ ਸਕਦਾ, ਪਰ ਲੇਕਿਨ ਕੁਝ ਵੀ ਨਹੀਂ, ਕੋਈ ਗਲਤ ਕੰਟੈਂਟ ਨਹੀਂ ਪਾ ਸਕਦਾ, ਕੋਈ ਇੱਦਾਂ ਦੀ ਵੀਡੀਓ ਨਹੀਂ ਪਾਉਣੀ ਚਾਹੀਦੀ। ਪਰ ਆਪਣਾ ਇੰਜੋਏ ਕਰੇ, ਕੋਈ ਲਾਈਫ ਇੱਕ ਵਾਰ ਮਿਲਦੀ, ਵਾਰ-ਵਾਰ ਨਹੀਂ ਮਿਲਦੀ। ਆਪਣਾ ਜੋ ਵੀਡੀਓ ਇੱਦਾਂ ਦਾ ਕੰਟੈਂਟ ਨਾ ਪਾਵੇ, ਨਾ ਵੀਡੀਓ ਇੱਦਾਂ ਦੀ ਪਾਵੇ, ਜੋ ਮਰਜ਼ੀ ਤੁਸੀਂ ਕਰੋ, ਕੋਈ ਦਿੱਕਤ ਨਹੀਂ। ਰਹੀ ਆ ਥ੍ਰੈਟ ਦੀ ਗੱਲ, ਜੇ ਕੋਈ ਥ੍ਰੈਟ ਦੇ ਰਿਹਾ ਇਹਨਾਂ ਨੂੰ ਔਰ ਕਹਿੰਦਾ ਮਾਫੀ ਸਭ ਤੋਂ ਮਾਫੀ, ਸਭ ਤੋਂ ਪਹਿਲਾਂ ਇਹ ਬੰਦਿਆਂ ਤੋਂ ਮਾਫੀ ਨਾ ਮੰਗੋ, ਦਰਬਾਰ ਸਾਹਿਬ ਜਾ ਕੇ ਮਾਫੀ ਮੰਗੋ, ਉੱਥੇ ਸਿਰ ਝੁਕਾਓ ਕਿ ਸਾਤੋਂ ਗਲਤੀ ਹੋਈ, ਅੱਜ ਤੋਂ ਬਾਅਦ ਅਸੀਂ ਇੱਦਾਂ ਦੇ ਵੀਡੀਓ ਨਹੀਂ ਬਣਾਵਾਂਗੇ, ਉੱਥੇ ਜਾ ਕੇ ਮਾਫੀ ਮੰਗੋ। ਇਹ ਤੋਂ ਅੰਮ੍ਰਿਤਪਾਲ ਮਹਿਰੋਂ ਤੋਂ ਕੋਈ ਮਾਫੀ ਨਾ ਮੰਗੋ, ਨਾ ਮੰਗਣ ਦੀ ਲੋੜ ਹੈ। ਤੋਂ ਮੈਂ ਉਹ ਹਰ ਬੰਦੇ ਨਾਲ ਮੈਂ ਖੜ੍ਹਾ, ਮੈਂ ਤਾਂ ਸਾਥ ਦਊਂਗਾ, ਜੇ ਕਿਸੇ ਦੀ ਹੈਲਪ ਦੀ ਲੋੜ ਹੈ ਮੈਂ ਨਾਲ ਖੜ੍ਹਾਂਗਾ ਉਹਦੇ, ਪਰ ਅੰਮ੍ਰਿਤਪਾਲ ਮਹਿਰੋਂ ਤੋਂ ਮਾਫੀ ਨਾ ਮੰਗੋ। ਮਾਫੀ ਮੰਗਣਗੇ ਉਹ ਡਰ ਅੱਜ ਉਹਨਾਂ ਦੇ ਉਹ ਜਿਹੜੀ ਦੀਪਿਕਾ ਲੁਥਰਾ ਜੀ, ਉਹ ਸਿਕਿਉਰਿਟੀ ਚਲੋ ਪ੍ਰੋਵਾਈਡ ਹੋ ਗਈ, ਉਹਨੂੰ ਵੀ ਮੇਲ ਦੇ ਰਾਹੀਂ ਧਮਕੀ ਮਿਲੀ, ਬੰਦੇ ਵੀ ਅਰੈਸਟ ਹੋ ਗਏ, ਕੋਈ ਗੱਲ ਨਹੀਂ, ਠੀਕ ਹੈ। ਦੇਖੋ ਬੰਦੇ ਵੀ ਜੇ ਪੁਲਿਸ ਕੰਮ ਕਰੀ ਤਦ ਹੀ ਅਰੈਸਟ ਕੀਤਾ। ਬਠਿੰਡਾ ਦੀ ਪੁਲਿਸ ਵੀ ਕੰਮ ਕਰ ਰਹੀ ਹੈ, ਅੰਮ੍ਰਿਤਸਰ ਦੀ ਵੀ ਕਰ ਰਹੀ ਹੈ, ਬੰਦੇ ਵੀ ਅਰੈਸਟ ਕਰ ਲਏ। ਇਹ ਨਹੀਂ ਕਹਿੰਦਾ ਕਿ ਪੂਰੇ ਪੰਜਾਬ ਦੀ ਹੀ ਪੁਲਿਸ ਕੰਮ ਕਰਦੀ ਹੈ, ਪਰ ਟਾਈਮ ਜ਼ਰੂਰ ਲੱਗਦਾ ਹੈ। ਕਹਿੰਦੇ ਅਸੀਂ ਉਹਨੂੰ ਸਮਝਾਇਆ ਸੀਗਾ, ਕੋਈ ਐਪਲੀਕੇਸ਼ਨ ਦਿੱਤੀ? ਕੋਈ ਐਪਲੀਕੇਸ਼ਨ ਨਹੀਂ ਦਿੱਤੀ ਇਹਨਾਂ ਨੇ, ਕੋਈ ਮੇਲ ਨਹੀਂ ਕੀਤੀ, ਸਭ ਝੂਠ ਬੋਲਦੇ ਸੀ। ਦੂਜੀ ਗੱਲ ਇੱਕ ਹੋਰ ਵੀ ਇਹਨਾਂ ਨੇ ਕਿਹਾ, ਅਸੀਂ ਕੁੜੀ ਨੂੰ ਕਿਹਾ ਸੀ 50,000 2.5 ਲੱਖ ਮਹੀਨੇ ਦਾ, ਮੈਂ ਕਿੱਥੇ ਦਿੱਤਾ ਸੀਗਾ? ਹਵਾ 'ਚ ਤੀਰ ਮਾਰਤਾ, ਇਹਨੂੰ ਪੈਸੇ ਦਿੱਤੇ, ਕੋਈ ਪੈਸਾ ਨਹੀਂ ਸੀ ਦਿੱਤਾ ਇਹਨੂੰ, ਸਿਰਫ ਗੱਲਾਂ ਸੀਗੀਆਂ ਇਹਨਾਂ ਦੀਆਂ, ਕੋਈ ਪੈਸਾ ਨਹੀਂ ਦਿੱਤਾ, ਸਿਰਫ ਝੂਠ ਬੋਲਦੇ ਸੀ, ਕੁੜੀ ਨੂੰ ਗੁੰਮਰਾਹ ਕਰਦੇ ਸੀਗੇ। ਬਸ ਮੈਂ ਬਾਰ ਗੱਲ ਇਹੀ ਗੱਲ ਕਹਿੰਦਾ ਕਿ ਇਹ ਸਭ ਝੂਠ ਬੋਲਦੇ ਸੀ, ਅਸੀਂ 50,000 ਦੇਣਾ ਜਾਂ 2.5 ਲੱਖ ਦੇਵਾਂਗੇ, ਕੋਈ ਪੈਸਾ ਨਹੀਂ ਦਿੱਤਾ, ਉਲਟਾ ਉਹਨੂੰ ਬਲੈਕਮੇਲ ਕਰਦੇ ਸੀਗੇ। ਮੇਰਾ ਇਹ ਕਹਿਣਾ।
ਤੁਹਾਡੀਆਂ ਗੱਲਾਂ ਸੁਣ ਕੇ ਬਹੁਤ ਸਾਰੇ ਲੋਕ ਇਹ ਵੀ ਕਹਿਣਗੇ ਤੁਹਾਨੂੰ ਕਿ ਤੁਸੀਂ ਫੇਮ ਭਾਲਦੇ ਹੋ ਇਸ ਮੁੱਦੇ ਦੇ ਵਿੱਚੋਂ।
ਲੋਕ ਤਾਂ ਦੇਖੋ ਸੁਬਾਹ ਦੇ ਕਾਫੀ ਇੰਟਰਵਿਊ ਚੱਲਦੀ, ਸਾਰੇ ਕਹਿ ਰਹੇ ਤੂੰ ਫੇਮ ਲਈ ਕਰਦਾ, ਪਰ ਜੇ ਫੇਮ ਲੈਣਾ ਤਾਂ ਮੈਂ ਬਲਜਿੰਦਰ ਪਾਸਟਰ ਦੇ ਕੇਸਾਂ 'ਚ ਲੈ ਲੈਂਦਾ, ਉਹਨੂੰ ਸਜ਼ਾ ਕਰਾਈ, ਮੈਨੂੰ ਕੀ ਲੋੜ ਫੇਮ ਲੈਣ ਦੀ। ਅਤੇ ਗੁਰਦਾਸਪੁਰ ਦੀ ਗੱਲ ਕਰੀਏ, ਉੱਥੇ ਰੇਪ ਕਰਕੇ ਕੁੜੀ ਮਾਰ ਦਿੱਤੀ ਸੀਗੀ, ਉਹ ਉੱਥੇ ਫੇਮ ਲੈ ਲੈਂਦਾ ਮੈਂ, ਉੱਥੇ ਤਾਂ ਲਿਆ ਨਹੀਂ ਮੈਂ, ਉਹਨੂੰ ਸਜ਼ਾ ਦਵਾਈ ਬੰਦੇ ਨੂੰ, ਉਹਨਾਂ ਨੂੰ ਵੀ, ਅਤੇ ਬਲਜਿੰਦਰ ਪਾਸਟਰ ਨੂੰ ਟਿਲ ਡੈਥ ਦੀ ਸਜ਼ਾ ਹੋਈ ਹੈ। ਹੋਰ ਬਹੁਤ ਸਾਰੇ ਮੁੱਦੇ ਨੇ, ਜੰਮੂ ਦੀ ਗੱਲ ਕਰੀ, ਉੱਥੇ ਇਨਸਾਫ ਦਵਾਇਆ, ਗੁਰਦਾਸਪੁਰ ਇੱਕ ਹੋਰ ਸੀ, ਉੱਥੇ ਵੀ ਇਨਸਾਫ ਦਾ, ਦੀਨਾਨਗਰ, ਬਹੁਤ ਸਾਰੇ ਮਾਮਲੇ ਆ ਜਿੱਥੇ ਮੈਂ ਇਨਸਾਫ ਦਾ। ਇੱਦਾਂ ਦਾ ਫੇਮ ਮੈਨੂੰ ਲੈਣ ਦੀ ਲੋੜ ਨਹੀਂ, ਉਹ ਪਰਮਾਤਮਾ ਮੇਰੇ ਨਾਲ, ਉਹ ਦੇਖਦਾ ਮੈਂ ਸੱਚ ਦੇ ਨਾਲ ਖੜ੍ਹਾ ਜਾਂ ਝੂਠ ਦੇ ਨਾਲ ਖੜ੍ਹਾ। ਮੈਂ ਸਿਰਫ ਹੈਲਪ ਉਹਦੀ ਕਰੂੰਗਾ ਜਿਹੜਾ ਕੋਈ ਆਪਾਂ ਨੂੰ ਅਪਰੋਚ ਕਰੂੰਗਾ, ਜਿਹਦੀ ਆਪਾਂ ਨੂੰ ਲੱਗਦਾ ਕਿ ਇਹਦੀ ਹੈਲਪ ਕਰਨੀ ਚਾਹੀਦੀ, ਕੋਈ ਝੂਠ ਤਾਂ ਨਹੀਂ ਬੋਲ ਰਿਹਾ ਕੋਈ। ਦੇਖੋ ਸਾਨੂੰ ਲੱਗਿਆ ਕਿ ਇਹ ਸੱਚ ਹੈ ਤਾਂ ਆਪਾਂ ਉਹਦੀ ਹੈਲਪ ਕਰ ਰਹੇ ਹਾਂ, ਹਾਈ ਕੋਰਟ ਤੱਕ ਜਾਵਾਂਗੇ, ਕੋਈ ਸਾਡੀ ਫੀਸ ਨਹੀਂ, ਕੋਈ ਸਾਡਾ ਚਾਰਜ ਨਹੀਂ ਹੈਗਾ, ਅਸੀਂ ਹੈਲਪ ਉਹਦੀ ਕਰਾਂਗੇ ਪਰਿਵਾਰ ਦੀ।
ਕਿਤੇ ਨਾ ਕਿਤੇ ਸਰ ਸਾਨੂੰ ਇਹ ਗੱਲ ਵੀ ਮੰਨਣੀ ਪੈਣੀ ਹੈ ਵੀ ਜਿਹੜੇ ਅਸ਼ਲੀਲਤਾ ਫੈਲਾਉਂਦੇ ਨੇ ਉਹਨਾਂ 'ਤੇ ਠੱਲ ਤਾਂ ਪਾਉਣੀ ਹੀ ਪੈਣੀ ਹੈ ਕਿਸੇ ਤਰੀਕੇ ਦੇ ਨਾਲ। ਮੈਂ ਮੰਨਦੀ ਹਾਂ ਕਿ ਇਹ ਤਰੀਕਾ ਸਹੀ ਨਹੀਂ ਸੀ ਮਹਿਰੋਂ ਹੋਣਾਂ ਦਾ, ਸਹੀ ਤਰੀਕਾ ਕੀ ਹੈ ਤੁਹਾਡੇ ਹਿਸਾਬ ਦੇ ਨਾਲ, ਇਹਨਾਂ 'ਤੇ ਕਿੱਦਾਂ ਠੱਲ ਪਾਈ ਜਾਵੇ?
ਸਭ ਤੋਂ ਪਹਿਲਾਂ ਚਾਹੇ ਕੁੜੀ ਹੈ ਚਾਹੇ ਮੁੰਡਾ ਹੈ, ਇਹਨਾਂ 'ਤੇ ਇੱਕ FIR ਦਰਜ ਹੋਣੀ ਚਾਹੀਦੀ। ਜਿਹੜਾ ਇੱਦਾਂ ਦਾ ਵੀਡੀਓ ਪਾਏਗਾ, ਕੁੜੀ ਹੈ ਚਾਹੇ ਮੁੰਡਾ, ਕੋਈ ਵੀ ਹੋਵੇ, ਉਹਨਾਂ 'ਤੇ FIR ਦਰਜ ਹੋਣੀ ਚਾਹੀਦੀ ਹੈ ਅਤੇ ਕੰਪਲੇਂਟ ਦੇਣੀ ਚਾਹੀਦੀ ਹੈ, ਸਾਈਬਰ ਨੂੰ ਦਿਓ, ਲੋਕਲ ਪੁਲਿਸ ਸਟੇਸ਼ਨ ਦਿਓ, ਉਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਸਭ ਲਈ ਕਾਨੂੰਨ ਬਰਾਬਰ ਹੈ, ਕਾਨੂੰਨ ਦੀ ਉਲੰਘਣਾ ਕਰਨਾ ਬਰਾਬਰ ਨਹੀਂ। ਕਾਨੂੰਨ ਦੀ ਉਲੰਘਣਾ ਨਾ ਕਰੋ, ਪੁਲਿਸ ਨੂੰ ਕੰਪਲੇਂਟ ਦਿਓ, ਉਹਦੇ ਹਿਸਾਬ ਨਾਲ ਚੱਲੋ, ਪੁਲਿਸ ਸਭ ਕਾਰਵਾਈ ਕਰਦੀ ਹੈ। ਇਹਨਾਂ ਨੂੰ ਜਿਹੜੇ ਇੱਦਾਂ ਦੀ ਕਰਤੂਤ ਕਰਦੇ ਨੇ ਘਟੀਆ, ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇ, ਫਿਰ ਇਹਨੂੰ ਅਹਿਸਾਸ ਹੋਊਗਾ ਵੀ ਅਸੀਂ ਕੀ ਕੀਤਾ ਸੀ। ਇਹਨੂੰ ਉੱਥੇ ਜਾ ਕੇ ਪਤਾ ਲੱਗਣਾ ਚਾਹੀਦਾ ਹੈ।
ਤੇ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਅਸੀਂ ਚਮਕੀਲੇ ਨੂੰ ਕਹਿ ਦਿੰਦੇ ਸੀ ਵੀ ਉਹ ਗਲਤ ਵੀਡੀਓ ਬਣਾਉਂਦਾ ਹੈ ਜਾਂ ਗਲਤ ਗਾਣੇ ਕੱਢਦਾ ਹੈ, ਜੋ ਅਖਾੜੇ ਲਾਉਂਦਾ ਉਹਦੇ ਵਿੱਚ ਉਹ ਇੱਦਾਂ ਦੇ ਸ਼ਬਦ ਬੋਲਦਾ ਜੋ ਅਸੀਂ ਫੈਮਿਲੀ ਦੇ ਵਿੱਚ ਬਹਿ ਕੇ ਸੁਣ ਨਹੀਂ ਸਕਦੇ, ਹੈ ਨਾ? ਪਰ ਸਾਡੇ ਲੋਕ ਉਹਨੂੰ ਕਹਿੰਦੇ ਵੀ ਹੁੰਦੇ ਸੀ ਵੀ ਉਹ ਵਾਲਾ ਗਾਣਾ ਸੁਣਾ, ਉਹ ਵਾਲਾ ਗਾਣਾ ਸੁਣਾ, ਹੈ ਨਾ? ਅਤੇ ਉਦੋਂ ਉਹਨੂੰ ਮਾਰ ਦਿੱਤਾ ਇਹ ਕਹਿ ਕੇ ਵੀ ਉਹ ਅਸ਼ਲੀਲਤਾ ਫੈਲਾਉਂਦਾ ਹੈ। ਅਸ਼ਲੀਲਤਾ ਜੇ ਉਦੋਂ ਨਹੀਂ ਖਤਮ ਹੋਈ ਤਾਂ ਹੁਣ ਕਿੱਦਾਂ ਖਤਮ ਹੋ ਸਕਦੀ ਹੈ?
ਇਹ ਕਦੇ ਨਹੀਂ ਖਤਮ ਹੋਏਗੀ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਕਹਿੰਦੇ ਨੇ ਕਿ ਸੋਧਾਂ ਲਾ ਦਾਂਗੇ, ਫਲਾਣਾ ਲਾ ਦਾਂਗੇ, ਇਹ ਕਦੇ ਨਹੀਂ ਬੰਦ ਹੋਏਗੀ, ਨਾ ਬੰਦ ਹੋਣੀ ਹੈ। ਇਹਨਾਂ 'ਤੇ ਤਾਂ ਬਣਦੀ ਜਿਹੜੀ ਕਾਰਵਾਈ, ਉਹਦੇ ਹਿਸਾਬ ਨਾਲ ਚੱਲੋ, ਉਹਦੇ ਰਿਕਾਰਡਿੰਗ ਚੱਲੋ ਅਤੇ ਕਾਰਵਾਈ ਹੋਊਗੀ ਤਾਂ ਕਿਤੇ ਬੰਦ ਹੋਣਾ। ਇਹਨਾਂ ਦੇ ਲਈ ਕੋਰਟ ਦਾ ਦਰਵਾਜ਼ਾ ਖੜਕਾਓ ਤਾਂ ਇਹਨਾਂ ਪਤਾ, ਇਹਨਾਂ ਦੇ ਪੇਜ ਬੰਦ ਕਰਾਏ, ਜਿੱਥੋਂ ਫੇਮ ਭਾਲਦੇ, ਇਹ ਭਾਲਦੇ ਨਾ ਪੇਜ ਦੇ ਪ੍ਰਮੋਟ ਕਰਦੇ ਲੋਕ, ਅਸੀਂ ਦੇਖਦੇ ਹਾਂ, ਉਹਨਾਂ ਨੂੰ ਬੰਦ ਕਰਾਏ, ਫਿਰ ਪਤਾ ਲੱਗੂਗਾ ਇਹਨਾਂ ਨੂੰ। ਇਹ ਚੀਜ਼ ਮੈਂ ਕਹਿਣਾ ਚਾਹੁੰਦਾ ਕਿ ਇੱਦਾਂ ਦੀ ਵੀਡੀਓ ਬਣਾਉਣੀਆਂ ਬੰਦ ਕਰ ਦੇਣ ਇਹ। ਅਤੇ ਦੂਜਾ, ਜੇ ਨਾ ਬਣਾਉਣੇ ਬੰਦ ਕੀਤੀਆਂ, ਅਸੀਂ ਪੁਲਿਸ ਦਾ ਦਰਵਾਜ਼ਾ ਖੜਕਾਵਾਂਗੇ, ਹਾਈ ਕੋਰਟ ਦਾ ਜਾਵਾਂਗੇ, ਇਹਨੂੰ ਜਿਹੜੀ ਕਾਨੂੰਨੀ ਬਣਦੀ ਸਜ਼ਾ ਇਹਨੂੰ ਉਹ ਦਵਾ ਕੇ ਛੱਡਾਂਗੇ।
ਮੇਰਾ ਆਖਰੀ ਸਵਾਲ ਹੈ ਸਰ, ਮੰਗ ਕੀ ਕਰਦੇ ਹੋ, ਕਾਰਵਾਈ ਕੀ ਹੋਣੀ ਚਾਹੀਦੀ ਹੈ ਤੇ ਜਿਹੜੇ ਲੋਕ ਮਹਿਰੋਂ ਹੁਣਾਂ ਨੂੰ ਸਪੋਰਟ ਕਰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਕਿਸੇ ਗਰੀਬ ਦੀ ਸਪੋਰਟ ਕਰ ਲਓ, ਗਰੀਬ ਦੀਆਂ ਫਲੈਕਸਾਂ ਲਾ ਲਓ, ਜਿਹਦੀਆਂ ਲਾਣੀ ਗੁਰੂ ਗੋਬਿੰਦ ਸਿੰਘ ਦੀਆਂ ਫਲੈਕਸਾਂ ਲਾ ਲਓ, ਭਗਤ ਸਿੰਘ ਦੀਆਂ ਲਾ ਲਓ, ਪਰ ਇਹਦੀਆਂ ਕਿਆ ਲੋੜ ਪੈ ਗਈ ਸਾਨੂੰ ਫਲੈਕਸਾਂ ਲਾਉਣ ਦੀ? ਜੇ ਤੁਸੀਂ ਖਰਚਾ ਕਰ ਰਹੇ ਹੋ ਤਾਂ ਯੂਪੀ ਪੀਲੀਭੀਤ ਜਾ ਕੇ ਜਿਹੜੇ ਕ੍ਰਿਸਚਨ ਕਨਵਰਜਨ ਹੋਏ ਨੇ ਉਹਨਾਂ ਨੂੰ ਜਾ ਕੇ ਪੈਸੇ ਦੇ ਦਿਓ। ਤੁਸੀਂ 50-50 ਹਜ਼ਾਰ, ਲੱਖ ਲੱਖ ਰੁਪਈਆ ਫਲੈਕਸਾਂ 'ਤੇ ਲਾ ਰਹੇ ਹੋ, ਉਹਨਾਂ ਨੂੰ ਪਰਿਵਾਰਾਂ ਨੂੰ ਪੈਸੇ ਦੇ ਦਿਓ। ਤੁਸੀਂ ਕਿਉਂ ਨਹੀਂ ਦੇ ਰਹੇ? ਤੁਸੀਂ ਨੁਕਸਾਨ ਕਿਉਂ ਕਰਦੇ ਆ? ਫਲੈਕਸਾਂ ਲਾਉਣੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਲਾ ਲਓ, ਗੁਰੂ ਨਾਨਕ ਜੀ ਦੀਆਂ ਲਾ ਲਓ। ਇਹ ਕੌਣ ਹੈ? ਇਹਦੀ ਕੀ ਦੇਣ ਹੈ ਪੰਜਾਬ ਨੂੰ? ਕਿ ਲੋਕਾਂ ਨੂੰ ਮਾਰ ਰਿਹਾ, ਇਹਦੀ ਇਹ ਦੇਣਾ ਪੰਜਾਬ ਨੂੰ? ਲੋਕਾਂ ਨੂੰ ਮਾਰ ਰਿਹਾ, ਗੁੰਮਰਾਹ ਕਰ ਰਿਹਾ, ਤਾਂ ਕਰਕੇ ਫਲੈਕਸਾਂ ਲੱਗ ਰਹੀਆਂ, ਤਾਂ ਇਹ ਉੱਦੇ ਸਮਝਿਆ ਜਾਂਦਾ ਇਹਨੂੰ। ਗਲਤ ਗੱਲ ਹੈ। ਅਤੇ ਮੈਂ ਇਹ ਕਹਿਣਾ ਚਾਹੁੰਦਾ, ਜੇ ਤੁਹਾਡੇ ਕੋਲ ਪੈਸਾ ਹੈਗਾ ਤਾਂ ਪੀਲੀਭੀਤ ਵਾਲਿਆਂ ਦਾ ਮੈਂ ਨੰਬਰ ਦਿੰਦਾ, ਜਿਹੜੇ ਪਰਿਵਾਰਾਂ ਦਾ, ਉੱਥੇ ਜਾ ਕੇ ਪੈਸਾ ਦੇ ਦਿਓ, ਉਹਨਾਂ ਨੂੰ ਦੇ ਦਿਓ, ਜਿਹੜੇ ਗੁਰਦੁਆਰੇ ਦੇ ਜੋ ਵੀ ਆ ਉਹਨਾਂ ਨੂੰ ਉੱਥੇ ਜਾ ਕੇ ਹੈਲਪ ਕੀਤੀ ਜਾਵੇ ਉਹਨਾਂ ਦੀ। ਇਹ ਕਹਿਣਾ ਚਾਹੁੰਦਾ ਮੈਂ।
ਸੋ ਸਿਮਰਨਜੀਤ ਸਿੰਘ ਮਾਨ ਮੇਰੇ ਨਾਲ ਮੌਜੂਦ ਸੀਗੇ। ਭਾਬੀ ਕਮਲ ਕੌਰ ਤੇ ਮਹਿਰੋਂ ਹੁਣਾਂ ਦੇ ਕੇਸ ਤੇ ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਤੁਹਾਨੂੰ ਇਹਨਾਂ ਦੀਆਂ ਗੱਲਾਂ ਕਿੰਨੀਆਂ ਕੁ ਠੀਕ ਲੱਗਦੀਆਂ ਨੇ ਜਾਂ ਇਸ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ? ਉਹਨਾਂ ਨੇ ਤੁਹਾਨੂੰ ਸਪੋਰਟ ਬਾਰੇ ਵੀ ਕਿਹਾ ਕਿ ਕਿਸੇ ਨੂੰ ਸਪੋਰਟ ਚਾਹੀਦੀ ਹੈ ਤਾਂ ਮੈਂ ਉਹਦਾ ਸਾਥ ਦਊਂਗਾ। ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਤਦ ਤੱਕ ਦੇ ਲਈ ਤੁਸੀਂ ਜੁੜੇ ਰਹੋ Mitti ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।